दोस्तों नमस्कार उद्यान एक्सप्रेस में आप सभी का स्वागत है फाजिलका पुलिस ने पांच मोटरसाइकिल चोरों को 24 मोटरसाइकिलों और एक एक्टिवा सहित काबू किया है मीडिया को जानकारी देते हुए डीएसपी फाजिलका कनवल पाल सिंह ने बताया कि थाना सिटी फाजिलका की टीम को इतला मिली की जग्गा सिंह गुरप्रीत सिंह उर्फ गोरी जसकरण सिंह उर्फ जस्सू धर्मपाल मोटरसाइकिल चोरी करने के अधि है और दाना मंडी फाजिलका के निकट ग्राहक का इंतजार कर रहे हैं पुलिस ने आरोपियों को पकड़कर उनसे पूछताछ की तो उनसे 24 मोटरसाइकिल और एक एक्टिवा बरामद किया गया इस मामले में एक और आरोपी सर्वण सिंह पुत्र जीत सिंह वासी कमरेवाला को भी नामजद किया गया है श्री विरेंद्र पाल सिंह साडे एसएसपी फाजिल्का जी दिया दिशा निर्देशा पे जुड़े जो एक ड्राइव चल रही है चोरों ते लुटाकों वाले के खिलाफ ओदे तहत ਖਰਨਾ ਸਿਟੀ ਫਾਜ਼ਰਕਾ ਦੇ ਵਿੱਚ ਇੱਕ ਵੱਡੀ ਸਫਲਤਾ ਪ੍ਰਾਪਤ ਕੀਤੀ ਗਈ ਹੈ ਜਿਹਦੇ ਵਿੱਚ ਕਿ ਅਸੀਂ ਪੰਜ ਚੋਰ ਜਿਹੜੇ ਅਰੈਸਟ ਕੀਤੇ ਨੇ ਉਹਦੇ ਉਹਨਾਂ ਉੱਤੇ ਕੋਲੋਂ ਅਸੀਂ ਜਿਹੜੀਆਂ ਆ 24 ਜਿਹੜੇ ਨੇ ਮੋਟਰਸਾਈਕਲ ਔਰ ਇੱਕ Swift Desire ਕਾਰ ਔਰ ਇੱਕ Activa ਜਿਹੜੀ ਹੈ ਬਰਾਬਰ ਕੀਤੀ ਹੈ ਟੋਟਲ 26 ਨੇ ਇਹਦੇ ਸੰਬੰਧ ਵਿੱਚ ਮੁਕਦਮਾ ਜਿਹੜਾ ਐਫ ਆਈ ਆਰ ਨੰਬਰ 148 ਜਿੱਦ 8924 ਦਰਜ ਹੋਇਆ ਸੀ ਤੇ ਪਹਿਲੇ ਔਨ ਸੀਕ੍ਰੀਟ ਇਨਫਰਮੇਸ਼ਨ ਤੇ ਪਹਿਲਾਂ ਚਾਰ ਦੋਸ਼ੀ ਫੜੀ ਸੀਗੇ ਇੱਕ ਹੋਰ ਨਾਮਜਿਤ ਹੋਇਆ ਬਾਅਦ ਚ ਸਵਰਨ ਸਿੰਘ ਸਾਰੇ ਹੈਗੇ ਨੇ ਜੱਗਾ ਸਿੰਘ ਗੁਰਪ੍ਰੀਤ ਸਿੰਘ ਜਸਕਰਨ ਸਿੰਘ ਧਰਮਪਾਲ ਅਤੇ ਸਵਰਨ ਸਿੰਘ ਤੇ ਇਹਨਾਂ ਤੋਂ ਜਿਹੜੀ ਹੈ ਥਾਣਾ ਸਿਟੀ ਫਾਜ਼ਿਲਕਾ ਦੇ ਐਸਐਸਓ ਸਾਹਿਬ ਨੇ ਸਾਰੀ ਟੀਮ ਨੇ ਰਲ ਕੇ ਜਿਹੜਾ ਵਧੀਆ ਮਤਲਬ ਦੀ ਪ੍ਰਾਪਤ ਕੀਤੀ ਹੈ ਤੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਸਾਡੀ ਮਹਿਮਾ ਇੱਕ ਵੱਡੇ ਪੱਧਰ ਤੇ ਸ਼ੁਰੂ ਹੋ ਗਈ ਹੈ ਪਹਿਲਾਂ ਵੀ ਪਿੱਛੇ ਜੇ ਅਸੀਂ 15 ਮੋਟਰਸਾਈਕਲ ਚੋਰੀ ਦੇ ਬਰਾਉਡ ਕੀਤੇ ਸੀਗੇ ਤੇ ਇਸ ਦੇ ਰੇੜੀ ਵਿੱਚ ਅੱਗੇ ਸੀ ਜਿਹੜੀ ਹੋਰ ਸਾਕਾ ਦਾ ਪ੍ਰਾਪਤ ਕੀਤੀ ਤਾਂ ਹੋਰ ਵੀ ਕਰਾਂਗੇ ਅਸੀਂ ਸਾਡੀ ਪੁੱਛਗਛ ਔਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਚੱਲਦੀ ਰਹੇ ਸਰ ਇੱਕ ਤੋਂ ਬਰਾਮਦ ਹੋਏ ਸੀ ਇਹ ਬਰਾਮਦ ਅਸੀਂ ਆਪਣਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹਨਾਂ ਅਸੀਂ ਬੰਦੇ ਜਿਹੜੇ ਅਰੈਸਟ ਕਰ ਲਏ ਸਾਡੇ ਜਿਹੜੇ ਸੀਕ੍ਰਟ ਇਨਫੋਰਮੇਸ਼ਨ ਤੇ ਦਾਣਾ ਮਿੱਟੀ ਜਿਹੜੀ ਫਾਜ਼ਲ ਕਾ ਹੋਇਆ ਉਥੋਂ ਇਹਨਾਂ ਨੂੰ ਉਹ ਹੈ ਉਸ ਤੋਂ ਬਾਅਦ ਸਾਡੀ ਜਿਹੜੀ ਹੈ ਅਸੀਂ ਅਲੱਗ-ਅਲੱਗ ਜਗ੍ਹਾ ਤੋਂ ਜਿਹੜੇ ਹੈ ਉਹ ਰਿਕਵਰ ਕਰ ਲਏ ਆ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਸਾਡਾ ਬਾਕੀ ਸਾਡੀ ਹੋਰ ਵੀ ਕੁਝ-ਕੁਝ ਗੱਲ ਰਹੀ ਹੈ ਜਾਰੀ ਹੈ ਇਹਨਾਂ ਦੇ ਖਿਲਾਫ ਸਾਰਿਆਂ ਦੇ ਖਿਲਾਫ ਪਰਚੇ ਵੀ ਦਰਜ ਹੈਗੇ ਆਲਰੇਡੀ ਕਿਸੇ ਤੇ ਐਨਡੀ ਦੇ ਵੀ ਆ ਨਾਲ ਚੋਰੀਆਂ ਦੇ ਵੀ ਨੇ ਕੰਮ ਦੀ ਕਿੰਨੀ ਉਮਰ ਹੈ ਇਹਨਾਂ ਦੀ ਜੇ ਗੱਲ ਕੀਤੀ ਜਦੋਂ ਦੋਸਤਾਂ ਦੀ ਹਾਂਜੀ ਦੋਸਤਾਂ ਦੀ ਕਿੰਨੀ ਉਮਰ ਹੈ ਇਹਨਾਂ ਦੇ ਮਨਨ ਥੋੜੀ ਉਮਰ ਹੈ ਮਤਲਬ ਵੀ 20 ਕੀ ਗੇਟ ਦੇ ਵਿੱਚ ਹੈ 22 ਸਾਲ ਇਦਾਂ ਕੀ ਕੰਮ ਕੀ ਰਿਹਾ ਜੀ ਜਿਹੜੀਆਂ ਚੋਰੀਆਂ ਕੀਤੀਆਂ ਜਾਂਦੀਆਂ ਨੇ ਨੰਬਰ ਚੋਰੀਆਂ ਹੈ ਇਹਨਾਂ ਨੂੰ ਹੱਥ ਪੈ ਜਾਂਦੀ ਹੈ ਜਦੋਂ ਵੀ ਇਹ ਈਜ਼ੀ ਮਨੀ ਹੁੰਦੀ ਹੈ ਉਸ ਕਰਕੇ ਕਰਦੇ ਰਹਿੰਦੇ ਨੇ ਚੋਰੀਆਂ ਆਦਿ ਭਾਈ ਵੀ ਇਹਨਾਂ ਦੇ ਪਹਿਲਾਂ ਨਹੀਂ ਕਰਦੇ ਕਹਿੰਦੇ ਨੇ ਪੀਲਾ ਚ ਕਹਿੰਦੇ ਨੇ ਉਹ ਤੇ ਬਾਹੂ ਵੀ ਲੱਗੀ ਚੋਰੀਆਂ ਕਰਨੀ ਕਿ ਸੁਧਾਰ ਕਰਨ ਦੇ ਵਿੱਚ ਕੋਈ ਅਜਾ ਹੱਲ ਨਹੀਂ ਕਿਤੇ ਜਾ ਸਕਦਾ ਮੈਨੂੰ ਇਸ ਕੋਲ ਦੇਖੋ ਪੁਲਿਸ ਕੋਲ ਤਾਂ ਜਦੋਂ ਵੀ ਆਉਂਦਾ ਹੈ ਅਸੀਂ ਜਿਹੜੋਂ ਵੀ ਸਾਨੂੰ ਕੋਈ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਮਿਲਦੀ ਆ ਅਸੀਂ ਜਰੂਰ ਆਪਣੀ ਅਸੀਂ ਆਪਣਾ ਪੱਖ ਅਸੀਂ ਉਹ ਕਾਰਵਾਈ ਕਰਦੇ ਰਹਿੰਦੇ ਆ ਬਾਕੀ ਬਾਅਦ ਚ ਕੋਰਟ ਦੇ ਵਿੱਚ ਜੇਕਰ ਚੱਲਦੇ ਆ ਕੇਸ ਚੱਲਦੇ ਆ ਔਰ ਹਮਾਰੇ ਕੋਈ ਬੰਦੇ ਦਾ ਆਪਣਾ ਅਧਿਕਾਰ ਕਰਦੇ ਜੋ ਉਹ ਰਾਈਟ ਹੁੰਦੇ ਆ ਪਰ ਜਿਹੜਾ ਸਾਡਾ ਉਹਨਾਂ ਕੋਈ ਇਨਵੈਸਟੀਗੇਸ਼ਨ ਤੁਸੀਂ ਪੂਰੀ ਕਰਕੇ ਉਹਨਾਂ ਨੂੰ ਫੜਦੇ ਰਹਿੰਦੇ ਆ ਤਾਂ ਕਿ ਮਾੜੇ ਜਿਹੜੇ ਹੋਰ ਬੰਦਿਆਂ ਤੇ ਵੀ ਅਸਰ ਹੋਏ ਤੇ ਇਹਨਾਂ ਕੰਮਾਂ ਦੇ ਵਿੱਚ ਨਾ ਬੈਣ ਜਿਹੜੇ ਅਜੇ ਮਾੜੇ ਅੰਸਰ ਨਹੀਂ ਦਿਉਂਦੇ ਫੜਦੇ ਉਹਨਾਂ ਨੂੰ ਹੋਰ ਜਿਹੜੇ ਲੋਕ ਇਹ ਕੰਮ ਨਾ ਕਰਨ ਉਹਨਾਂ ਲਈ ਵੀ ਸੁਨੇਹਾ ਦੇ ਦਿੰਦੇ ਆ ਸੁਨੇਹਾ ਇਹੀ ਹੈ ਇੱਕ ਤਾਂ ਬਦਨਾਮੀ ਪਰਚਿਆਂ ਦੇ ਵਿੱਚ ਅਸੀਂ ਜੇਲ੍ਹਾਂ ਚ ਭੇਜਦੇ ਆ ਤੇ ਜਿਹੜਾ ਮੈਸੇਜ ਤੁਸੀਂ ਮੀਡੀਆ ਆਪਣਾ ਵਧੀਆ ਕਵਰੇਜ ਕਰਦਾ ਤੁਸੀਂ ਜਦੋਂ ਇਹ ਚੀਜ਼ਾਂ ਨੂੰ ਦੱਸਦੇ ਹੋ ਤਾਂ ਜਿਹੜਾ ਹੋਰ ਬੰਦਾ ਕੋ ਡਰਦਾ ਵੀ ਇਹ ਪੁਲਿਸ ਫੜਦੀ ਆ ਕਿਤੇ ਬੇਇੱਜ਼ਤੀ ਵਾਲਾ ਕੰਮ ਹੈਗਾ ਉਹਨਾਂ ਤੋਂ ਫਿਰ ਠੱਲ ਪਾਉਣ ਦੇ ਲਈ ਹੈ ਜਿਹੜਾ ਸਾਰੀ ਐਕਸਰਸਾਈਜ਼ ਕੀਤੀ ਜਾਂਦੀ ਹੈ ਜਿਹੜੇ ਦੋਸ਼ੀ ਨੇ ਕੋਈ ਨਸ਼ਾ ਵਗੈਰਾ ਵੀ ਸੇਵਨ ਕਰਦੇ ਨੇ ਇਹਨਾਂ ਤੇ ਐਨਡੀ ਦੇ ਪਰਚੇ ਵੀ ਦਰਜ ਆ ਦੋ ਤਿੰਨ ਜਣੇ ਨਹੀਂ ਆਪ ਖੁਦ ਵੀ ਇਹ ਨਸ਼ਾ ਜਿਹੜਾ ਸੇਵਨ ਕਰਦੇ ਮਤਲਬ ਕੰਜ਼ਿਊਮਰ ਤਾਂ ਹੋਣਗੇ ਜਿੱਦੇ ਤੇ ਐਨਡੀ ਦੇ ਪਰਚੇ ਦਰਜ ਹੋ ਰਿਹਾ ਹੈ ਤੋ ਇਹ ਤਾਂ ਇੱਕ 파ਟ ਹੈ ਨਾ ਵੀ ਜਦੋਂ ਕੋਈ ਉਹਦਾ ਤੌਰ ਕਵਰੀ ਉਹ ਹੋਏਗੀ ਤੇ ਅਸੀਂ ਉਹਦੇ ਤੇ ਵੀ ਕਰ ਕੀ ਲੱਗਦਾ ਤੁਹਾਨੂੰ ਵੀ ਇਹ ਕਿੰਨਾ ਵੱਡਾ ਜਿਹੜਾ ਇਹਨਾਂ ਦਾ ਗਰੁੱਪ ਹੈ ਜਾਂ ਕਿੰਨੇ ਮੈਂਬਰ ਹੋ ਰੋਲਸ ਦੇ ਨਾਲ ਤੇ ਮਤਲਬ ਹੁਣ 25 26 ਤਾਂ ਇਹਨਾਂ ਨੇ ਹੀ ਦੱਸ ਦਿੱਤੇ ਨੇ ਉਹ ਕਿਤੇ ਮੇਰੇ ਸਾਡਾ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਆ ਜੇ ਇਹਨਾਂ ਦੇ ਹੋਰ ਵੀ ਕੋਈ ਸਾਥੀ ਹੋਣਗੇ ਅਸੀਂ ਉਹਨਾਂ ਤੋਂ ਵੀ ਰਿਕਵਰੀਆਂ ਲਵਾਂਗੇ ਤੇ ਚੋਰੀ ਸਰ ਲੋਕਲੀ ਹੋਈ ਹੈ ਜੇ ਕੁਝ ਲੋਕਲ ਨੇ ਜਲਾਲਾਬਾਦ ਦੇ ਆਏ ਕੁਝ ਫਾਜ਼ਿਲ ਕਾ ਦੀ ਹੈ ਫਾਜ਼ਿਲ ਕਾ ਜਿਹਨੇ ਦੀ ਕਹਿ ਸਕਦੇ ਨਹੀਂ ਪਤਾ ਅਜੇ ਲੈ ਜਾ ਕਿ ਉਹ ਹੋਰ ਵੀ ਕੀਤੀ ਆ ਅਜੇ ਪੁੱਛ ਕੇ ਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਦੂਰ ਵੀ ਜਾਣਦੇ ਹਾਂ ਜੀ ਜਿਹੜੀ ਕਾਰ ਬਰਾਮਦ ਕੀਤੀ ਗਈ ਇਹ ਕਿੱਥੋਂ ਬਰਾਮਦ ਕਿੱਥੋਂ ਚੋਰੀ ਹੋਈ ਸੀ ਕਿਵੇਂ ਇਹ ਦੱਸਦੇ ਆ ਪਾਰਟ ਹੈਗਾ ਇਹਨਾਂ ਤੋਂ ਰਿਕਵਰ ਹੋ ਗਈ ਆ ਵੀ ਚੋਰੀ ਦੀ ਹੈਗੀ ਆ ਉਹ ਇਨਵੈਸਟੀਗੇਸ਼ਨ ਦਾ ਹਿੱਸਾ ਅਸੀਂ ਕਰ ਲੈਨੇ ਆ ਫਿਰ ਡਿਸਕਲੋਜ਼ ਕਰ ਦਨੇ ਆ ਸਾਜਲ ਕਹੇ ਦੋ ਪਾਰਾ ਚੋਰੀ ਕੀਆ ਸੀ ਕਿਸੇ ਇਹਦੇ ਨਾਲ ਬਤਾਂ ਜਦੋਂ ਵੀ ਕੋਈ ਇਹਨਾਂ ਦਾ ਸੀ ਉਹ ਵੈਰੀਫਾਈ ਕਰ ਰਿਹਾ ਵੀ ਨੰਬਰ ਪਲੇਟ ਸਹੀ ਹੈ ਜਾਂ ਕੋਈ ਹੋਰ ਤਾਂ ਨਹੀਂ ਹੈ ਉਸ ਚੈੱਕ ਕਰਨ ਤੋਂ ਬਾਅਦ ਅਸੀਂ ਉਹ ਜਿਹੜਾ ਮਾਲਕ ਹੋਏਗਾ ਉਹਨੂੰ ਅਸੀਂ ਟਾਈਪ ਕਰਕੇ ਦੱਸਦੇ ਹਾਂ ਕਿਹੜੇ ਮੋਟਰਸਾਈਕਲ ਹੈ ਸਰ ਜ਼ਿਆਦਾ ਤਾਂ ਡੀਲਕਸ ਹੀ ਹੈ ਕਿ ਹੋਰ ਵੀ ਵਾਈਡ ਡੀਲਕਸ ਸਪਲੈਟਰ ਸਾਰੇ ਹੀ ਨੇ ਮਤਲਬ ਮਿਕਸ ਜਿਹੜੇ ਮੋਟਰਸਾਈਕਲ ਚੱਲਦੇ ਆ ਸਾਰੇ ਜਿਹੜੇ ਚੋਰੀ ਚੋਰੀ ਪਕੜੇ ਗਿਆ ਇੱਕੋ ਹੀ ਸ਼ਹਿਰ ਦੇ ਆ ਜਾਂ ਅਲੱਗ ਅਲੱਗ ਸ਼ਹਿਰਾਂ ਦੇ ਨੇ ਇਹ ਨਹੀਂ ਦੇ ਸ਼ਹਿਰ ਦੇ ਕੁਝ ਪਿੰਡਾਂ ਦੇ ਨੇ ਜਲਾਲਾਬਾਦ ਏਰੀਆ ਦੇ ਵੀ ਇਹ ਸਭ ਨੂੰ ਜੰਦੇ ਕੋਈ ਇੱਧਰ ਹੈ ਜ਼ਿਆਦਾ ਆਪਣੇ ਇੱਧਰ ਦੇ ਨੇ ਇਹ ਜਿਹੜੇ ਸਰ ਕੀ ਕਰਦੇ ਸੀ ਮੋਟਰਸਾਈਕਲਾਂ ਦਾ ਇਧਰ ਪਹਿਲਾਂ ਤਾਂ ਫੜੇ ਗਏ ਨੇ ਜੇ ਮਤਲਬ ਇਹ ਚਲਾਉਂਦੇ ਹੀ ਨੇ ਜਾਂ ਕਿਤੇ ਸਸਤੇ ਵੇਚਦੇ ਹੋਣਗੇ ਜਦਾਂ ਕੁਝ ਕਰਦੇ ਅਸੀਂ ਉਹ ਰਿਕਵਰ ਕੀਤੇ ਆ। ਸਾਡੀ ਐਸਐਚਓ ਸਜੀਪ ਕੰਬੋਜੀ ਦੀ ਟੀਮ ਕੰਮ ਕਰ ਰਹੀ ਹੈ। ਹਾਂ ਜੀ। ਉਸ ਕੰਮ ਨੂੰ ਦੇਖਦੇ ਪਰ ਇਹ ਨੂੰ ਕੁਝ ਸਪੈਸ਼ਲ ਐਪਰੀਸੀਏਸ਼ਨ ਕਰਨਾ ਐਪਰੀਸੀਏਸ਼ਨ ਸਾਡਾ ਫਰਜ਼ ਹੁੰਦਾ ਅਸੀਂ ਜਦੋਂ ਵੀ ਹੈਗਾ ਆਪਣੇ ਲੈਵਲ ਤੇ ਅਸੀਂ ਇਹਨਾਂ ਨੂੰ ਆਪ ਹੀ ਅਸੀਂ ਲਿਖ ਕੇ ਇਹਨਾਂ ਦਾ ਫਿਰ ਸਰਟੀਫਿਕੇਟ ਰਿਕਮੈਂਡ ਕਰਦੇ ਐਪਰੀਸੀਏਸ਼ਨ ਸਰਟੀਫਿਕੇਟ ਹੁੰਦਾ ਉਹ ਲਿਖ ਕੇ ਭੇਜਦੇ ਆ ਅਸੀਂ ਆਪਣੇ ਸੀਨੀਅਰ ਨੂੰ ਵੀ ਦੱਸਦੇ ਆ ਉਹ ਅੰਨਾਂ ਨੂੰ ਅਸੀਂ ਸਵਾਸ਼ ਜਿਹੜੀ ਆ ਸਾਰੀ ਉਹ ਮਿਲਦੀ ਰਹਦੀ ਹੈ ਜਿਹੜਾ ਵੀ ਸਾਡਾ ਅਫਸਰ ਕੰਮ ਕਰਦਾ ਉਹਨੂੰ ਅਸੀਂ ਟਾਈਮ ਦਾ ਟਾਈਮ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਜਿਹੜੀਆਂ ਤੁਹਾਡੇ ਉਹ ਟੀਮਾਂ ਪੀਸੀਆਰ ਦੀ ਐਨਏ ਚੈੱਕ ਟੋਲੀ ਮਿਲਿਆ ਉਹਨਾਂ ਦਾ ਕਿੰਨਾ ਉਹ ਸਹਿਯੋਗ ਰੰਦਾ ਇਸ ਤਰ੍ਹਾਂ ਦੇ ਜਿਹੜੇ ਟ੍ਰੇਸ ਇਤੇ ਆਦੇ ਮਾਮਲੇ ਸਹਿਯੋਗ ਤਾਂ ਦੇਖੋ ਹਰ ਇੱਕ ਦਾ ਹੀ ਆ ਜਾਂਦਾ ਠੀਕ ਹੈ ਨਾ ਜੀ ਜੇ ਚੋਰੀ ਵੜਦੇ ਆ ਕਿਤੇ ਮਗਰ ਭਜਦਾ ਪੀਸੀਆਰ ਨੂੰ ਮਿਲ ਜੇ ਤਾਂ ਉਥੋਂ ਆਪਣੀ ਚੇਨ ਚੱਲ ਪੈਂਦੀ ਆ ਕਿੱਥੋਂ ਕਿੱਥੋਂ ਕਰਦੇ ਨੇ ਉਹਨਾਂ ਦੇ ਨਾਲ ਕਿਹੜੇ ਕਿਹੜੇ ਹੋਰ ਬੰਦੇ ਆ ਜਿਹੜੇ ਕ੍ਰਾਈਮ ਕਰਦੇ ਆ ਆਪਾਂ ਨੂੰ ਉਥੋਂ ਮਿਲ ਜਾਂਦਾ ਥਣੇ ਵਾਲੇ ਨੂੰ ਲੀਕ ਮਿਲਦੀ ਹੈ ਤਾਂ ਉਹ ਆਪਣਾ ਕਰਦੇ ਆ ਪੀਸੀਆਰ ਸਾਡੇ ਨਾਲ ਸ਼ੇਅਰ ਕਰ ਲੈਂਦਾ ਕੁਛ ਵੀ ਐਸੀ ਟੀਮ ਬਣਾ ਕੇ ਉਹਨਾਂ ਨੂੰ ਵੀ ਨਾਲ ਲੈ ਜਾਂਦੇ ਆ ਜੇ ਸਾਨੂੰ ਕੋਈ ਹੈਗਾ ਵੀ ਬੰਦਾ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਉਹਨਾਂ ਦੇ ਸਹਿਯੋਗ ਨਾਲ ਅਸੀਂ ਨਾਕਾਬੰਦੀ ਪ੍ਰੋਪਰ ਕਰਕੇ ਜਿਹੜਾ ਅਸੀਂ ਉਹ ਬੰਦਿਆਂ ਨੂੰ ਅਰੈਸਟ ਕਰੀਦੇ ਸਰ ਜਿਹੜੇ ਚੋਖੜੇ ਨੇ ਇਹਨਾਂ ਵਿੱਚ ਛੋਕੜ ਕਿਵੇਂ ਆ ਕੀ ਕੇਸ ਪੜਾ ਦੇ ਗਏ ਛੋਕੜ ਤਾਂ ਦੇਖੋ ਜੀ ਠੀਕ ਮਤਲਬ ਕੀ ਕਹਿੰਦੇ ਲੇਬਰ ਤੋਂ ਉੱਪਰ ਦੇ ਕੰਮ ਕਰਨ ਵਾਲੇ ਜਾਂ ਇਦਾਂ ਦੇ ਹੀ ਨੇ ਜੇ ਦੇਖੋ ਸਰ ਸਰ ਇਹਨਾਂ ਦਾ ਤਾਂ ਕੁਝ ਹੋਰ ਰਿਕਵਰੀ ਦੀ ਵੀ ਹਜੇ ਉਮੀਦ ਹੈ ਬਿਲਕੁਲ ਹੋਊਗੀ ਸਾਡੇ ਕੋਲ ਦੇ ਰਿਮਾਂਡ ਤੇ ਨੇ ਅਸੀਂ ਹੋਰ ਵੀ ਕਰਾਂਗੇ ਉਹ ਹਥਿਆਰ ਵਗੈਰਾ ਵੀ ਨੇ ਬਰਾਮਦ ਹਥਿਆਰ ਉਹ ਅਸੀਂ ਉਹ ਦੇਖ ਲੈਂਦੇ ਹਾਂ ਦੀ ਅਜੇ ਤਾਂ ਅਸੀਂ ਉਦਾਂ ਹੀ ਅਰੈਸਟ ਕੀਤੇ ਆ ਲੁੱਟਮਾ ਕਰਦੇ ਸੀ ਕਿ ਵੈਸੇ ਚੋਰੀ ਕਰਦੇ ਚੋਰੀਆਂ ਦੇ ਜ਼ਿਆਦਾ ਤਾਂ ਚੋਰੀਆਂ ਵਾਲੇ ਨੇ ਤੇ ਜਿਹੜਾ ਸਾਡੇ ਕੋਲ ਜੇ ਕੋਈ ਬੰਦੇ ਆਉਣਗੇ ਆਪਣੇ ਵੀ ਕੰਪਲੇਨਟ ਵੀ ਨਹੀਂ ਮਰ ਤੋਂ ਕੋਈ ਵੀ ਕੀਤੀ ਸੀ ਤਾਂ ਅਸੀਂ ਉਹ ਵੀ ਚੈੱਕ ਕਰਦੇ ਹਾਂ ਜੇ ਸਰ ਕੋਈ ਲੈਣਾ ਚਾਹਦਾ ਮੋਟਰਸਾਈਕਲ ਮੰਨ ਲਓ ਕਿਸੇ ਦਾ ਹੋਵੇ ਤਾਂ ਉਹ ਥਰੂ ਹੈਗਾ ਜੀ ਆਪਣਾ ਕੋਰਟ ਦੇ ਵਿੱਚੋਂ ਅਪਲਾਈ ਕਰਕੇ ਆਪਣਾ ਫੇਰ ਅਸੀਂ ਡਾਇਰੈਕਟ ਨਹੀਂ ਲੈਣਾ ਹੁੰਦਾ ਇਹ ਲੋ ਦਾ ਪ੍ਰੋਸੈਸ ਹੈਗਾ ਉਹ ਉਹਦੇ ਤੋਂ ਹੀ ਬਾਅਦ ਮਿਲਦਾ ਯਾਨੀ ਕਿ ਪਛਾਣ ਕਰਨ ਦੇ ਲਈ ਥਾਣੇ ਸਿਟੀ ਪਹੁੰਚਦਾ ਬਿਲਕੁਲ ਆਸਾਨ ਹੈ ਆ ਵੀ ਗਏ ਹੁਣ ਵੀ ਅਸੀਂ ਜਦੋਂ ਆਏ ਸੀ ਤੇ ਉਦੋਂ ਹੀ ਬੰਦੇ ਪਹੁੰਚ ਰਹੇ ਸੀ ਆ ਵੀ 2-3 ਦਿਨਾਂ ਚ ਮੇਰੇ ਆਫਿਸ 'ਚ ਆਈ ਸੀ ਉਹ ਕਹਿੰਦੇ ਜੀ ਸਾਡੇ ਕੋਲ ਮੈਂ ਕਹਿੰਦਾ ਵੀ ਜਾ ਕੇ ਤੁਸੀਂ ਦੇਖ ਲਓ ਠੀਕ ਹੈਗਾ ਸਰ ਕਾਫੀ ਮਾਤਰਾ ਚ ਬਰਾਮਦਗੀ ਹੋਈ ਹੈ ਇਤਨੀ ਕਿ ਇਹ ਚੋਰੀ ਹੋਏ ਨੇ ਆਪਣੇ ਸ਼ਹਿਰ ਚ ਜੀ ਆਸਪਾਸੇ ਇਲਾਕੇ ਚ ਹਾਂਜੀ ਹਾਂ ਇਹ ਸਰ ਗ੍ਰਾਈਂ ਫਰੀ ਕਿਉਂ ਹੋ ਸਕਦਾ ਹੈਗਾ ਕਿਉਂਕਿ ਲਗਾਤਾਰ ਚੋਰੀਆਂ ਹੋ ਰਹੀਆਂ ਨੇ ਸਰ ਬਰਾਮਦਗੀ ਵੀ ਦੇਖੋ ਸਾਡਾ ਤਾਂ ਇਹੀ ਮੈਸੇਜ ਹੈ ਵੀ ਜੇ ਕੋਈ ਇਹੋ ਜੇ ਕੰਮ ਕਰਦਾ ਤਾਂ ਅਸੀਂ ਬਖਸ਼ਣਾ ਨਹੀਂ ਹੈਗਾ ਨਾ ਹੀ ਸਾਡੇ ਕੋਲ ਕੋਈ ਸਿਫਾਰਿਸ਼ ਕਰੇ ਹੋ ਇਹਨਾਂ ਦੇ ਬਾਰੇ ਪੁਲਿਸ ਦਾ ਤਾਂ ਇਹੀ ਹੈਗਾ ਇਹਨਾਂ ਨੂੰ ਫੜ ਕੇ ਅਸੀਂ ਅੱਧਰ ਦੇਾਂਗੇ ਇਹਨਾਂ ਨੂੰ ਮੈਸੇਜ ਵੀ ਹੈ ਬੇ ਮਤਲਬ ਇਹ ਕਿ ਇਹ ਨਾ ਚੀਜ਼ਾਂ ਤੋਂ ਬਾਜ਼ ਆ ਜਾਣ ਔਰ ਇਹੋ ਜੇ ਕੰਮ ਨਾ ਕਰਨ ਸਰ ਪੁਲਿਸ ਵਾਰ ਵਾਰ ਫੜਦੀ ਹੈ ਵਾਰ ਵਾਰ ਅੰਦਰ ਦਿੰਦੀ ਹੈ ਫਿਰ ਹੀ ਫਿਰ ਜਾਂਦੇ ਨੇ ਕੀ ਕਰਨ